ਸਮੱਸਿਆ ਸਰ ਇਹ ਹੋ ਗਈ ਹੈ, ਚਾਰ ਮਹੀਨੇ ਆ, ਸਾਨੂੰ ਚੌਥਾ ਮਹੀਨਾ ਲੱਗ ਗਿਆ ਵਾ। ਮਤਲਬ ਸਾਡੀ ਤਿੰਨ ਮਹੀਨਿਆਂ ਤੋਂ ਸੈਲਰੀ ਨਹੀਂ ਆ ਰਹੀ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਸਰ ਸਾਡੀ ਸੈਲਰੀ ਕਿਉਂ ਲੇਟ ਹੋ ਰਹੀ ਹੈ? ਡਾਕਟਰਾਂ ਦਾ ਲੱਖ ਲੱਖ ਪੈ ਰਿਹਾ, ਸਾਡਾ ਕਿਉਂ ਇੱਕ ਨੌ ਹਜ਼ਾਰ ਰੁਪਈਆ ਸਾਨੂੰ ਚੁੱਭਦਾ ਪਿਆ ਪੰਜਾਬ ਸਰਕਾਰ ਨੂੰ? ਸਾਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ। ਨੈਕਸਟ ਸਟੈਪ ਇਹੀ ਹੋਏਗਾ ਸਰ, ਆਪਾਂ ਆਪਣੇ ਬੀਵੀ ਬੱਚੇ ਲੈ ਕੇ ਅਸੀਂ ਫਿਰ ਇਹਨਾਂ ਦੇ ਇੱਥੇ ਦਰਬਾਰ ਦੇ ਨਾਲ ਘਰੇ ਦੇ ਬਾਹਰ ਬਹਿ ਜਾਂਗੇ। ਹੋਰ ਸਰ ਕੀ ਕਰ ਸਕਦੇ ਹਾਂ ਸਰ? ਸਾਡੇ ਕੋਲ ਸਰ ਹੁਣ ਰੋਜ਼ ਪੈਸੇ ਨਹੀਂ ਹੈ, ਕਦੀ ਕਿਸੇ ਕੋਲ ਫੜੀਏ ਰੋਜ਼, ਕਦੀ ਕਿਸੇ ਕੋਲ ਫੜੀਏ ਪੈਸੇ, ਸਾਡਾ ਬਹੁਤ ਬੁਰਾ ਹਾਲ ਹੈ।
ਤੇ ਸਰ ਸਾਡੀ ਨਵੰਬਰ ਮਹੀਨੇ, ਨਵੰਬਰ, ਦਸੰਬਰ, ਜਨਵਰੀ, ਤਿੰਨ ਮਹੀਨੇ ਹੋ ਗਏ ਆ, ਸੈਲਰੀ ਨਹੀਂ ਆਈ। ਤੇ ਸੈਲਰੀ ਵੀ ਕੁਛ ਜ਼ਿਆਦਾ ਨਹੀਂ ਆ, ਨਾਈਨ ਥਾਊਸੈਂਡ ਸਮਥਿੰਗ ਹੈਗੀ ਆ, ਤੇ ਉਹ ਵੀ ਪ੍ਰੋਪਰ ਨਹੀਂ ਦੇ ਰਹੇ ਸਰਕਾਰ।
ਮੁਹੱਲਾ ਕਲੀਨਿਕਾਂ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਕਿਹਾ ਕਿ ਪਿਛਲੇ ਚਾਰ ਮਹੀਨਿਆਂ ਤੋਂ ਸਾਨੂੰ ਨਹੀਂ ਮਿਲੀਆਂ ਤਨਖਾਹਾਂ, ਘਰ ਦਾ ਗੁਜ਼ਾਰਾ ਕਰਨਾ ਵੀ ਹੋਇਆ ਮੁਸ਼ਕਿਲ। ਤੁਹਾਨੂੰ ਦੱਸਦੇ ਕਿ ਖਬਰ ਅੰਮ੍ਰਿਤਸਰ ਦੀ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕਾਂ ਦੇ ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਉਹਨਾਂ ਕਿਹਾ ਕਿ ਸਾਨੂੰ ਪਿਛਲੇ ਚਾਰ ਮਹੀਨਿਆਂ ਤੋਂ ਕੋਈ ਵੀ ਤਨਖਾਹ ਨਹੀਂ ਮਿਲੀ, ਜਿਸ ਦੇ ਚੱਲਦੇ ਸਾਡੇ ਘਰ ਦਾ ਗੁਜ਼ਾਰਾ ਕਰਨਾ ਵੀ ਬੜਾ ਮੁਸ਼ਕਿਲ ਹੋਇਆ ਪਿਆ ਹੈ ਤੇ ਲੋਕਾਂ ਦੇ ਕੋਲੋਂ ਪੈਸੇ ਫੜ ਫੜ ਕੇ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹਾਂ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਕਿੱਥੇ ਕੰਮ ਕਰਦੇ ਹੋ, ਕੀ ਕੰਮ ਕਰਦੇ ਹੋ, ਤੁਹਾਨੂੰ ਕੀ ਸਮੱਸਿਆ ਆਈ?
ਸਰ ਮੇਰਾ ਨਾਮ ਕਵਲਜੀਤ ਸਿੰਘ ਆ, ਮੈਂ AamAdmiClinic ਰਈਆ ਉੱਥੇ ਜੋਬ ਕਰਦਾ ਵਾਂ, ਹੈਲਪਰ ਕਮ ਸਵੀਪਰ ਦੀ। ਤੇ ਸਰ ਸਾਡੀ ਨਵੰਬਰ ਮਹੀਨੇ, ਨਵੰਬਰ, ਦਸੰਬਰ, ਜਨਵਰੀ, ਤਿੰਨ ਮਹੀਨੇ ਹੋ ਗਏ ਆ, ਸੈਲਰੀ ਨਹੀਂ ਆਈ। ਤੇ ਸੈਲਰੀ ਵੀ ਕੁਛ ਜ਼ਿਆਦਾ ਨਹੀਂ ਆ, ਨਾਈਨ ਥਾਊਸੈਂਡ ਸਮਥਿੰਗ ਹੈਗੀ ਆ, ਤੇ ਉਹ ਵੀ ਪ੍ਰੋਪਰ ਨਹੀਂ ਦੇ ਰਹੇ ਸਰਕਾਰ। ਤੇ ਜੇ ਸਾਡੇ ਬੰਦੇ EMPLOYE Chandigarh ਗਏ, ਕਹਿੰਦੇ ਚੰਡੀਗੜ੍ਹ ਜਾ ਕੇ ਗੱਲ ਕਰਨੀ ਪੈਣੀ ਆ, ਉਹ ਵੀ ਸਾਨੂੰ ਸਾਰਿਆਂ ਜਾਣਿਆਂ ਨੂੰ ਕਿਸੇ ਨੂੰ ਪੰਜਾਹ ਕੋਈ ਸੌ ਰੁਪਏ ਪਾ ਕੇ ਅਸੀਂ ਫਿਰ ਆਪਣਾ ਆਪਣੇ ਕਨਵੈ ਬਾਈ ਟ੍ਰੇਨ ਬੰਦਾ ਗਿਆ ਵਾ, ਤੇ ਉਹਨੂੰ ਤੇ ਅਜੇ ਤੱਕ ਸਤਾਈ ਤਰੀਕ ਦਾ ਸਾਨੂੰ ਸਤਾਈ ਤਰੀਕ ਨੂੰ ਹੋ ਕੇ ਆਇਆ ਵਾ, ਪਰ ਅਜੇ ਤੱਕ ਉਹਦਾ ਵੀ ਸਾਨੂੰ ਕੋਈ ਆਊਟਪੁੱਟ ਨਹੀਂ ਮਿਲਿਆ ਅਜੇ ਕਿ ਕੀ ਕਿੱਦਣ ਕਨਫਰਮ ਡੇਟ ਆਊਗੀ। ਜਿੱਦਣ ਜਿਹਦੇ ਕਿਸੇ ਵੀ ਜਾਂਦੇ ਹਾਂ ਆਫਿਸਰ ਨੂੰ ਮਿਲਦੇ ਹਾਂ, ਤੁਹਾਡੀ ਗੱਲ ਚੱਲਣ ਦੀ ਆ, ਤੁਹਾਡੀ ਗੱਲ ਚੱਲਣ ਦੀ ਆ, ਬਸ ਇਹੀ ਕਹਿ ਕੇ ਆਲਾ ਟਾਲਾ ਕਰਕੇ ਦੋ ਦਿਨ ਨੂੰ, ਚਾਰ ਦਿਨ ਨੂੰ, ਹਫ਼ਤੇ ਨੂੰ ਤੁਹਾਡੀ ਪੇਮੈਂਟ ਆ ਜਾਊਗੀ। ਤੇ ਸਰ ਤੁਹਾਨੂੰ ਪਤਾ ਵਾ ਕਿ ਡੇਲੀ ਨੀਡਸ ਵਾਸਤੇ ਕਿੰਨਾ ਸਰਵਾਈਕਲ ਕਰਨਾ ਪੈਂਦਾ ਬੰਦੇ ਨੂੰ, ਪਰੇਸ਼ਾਨ ਹੋ ਰਿਹਾ, ਘਰ ਦੇ ਪਰੇਸ਼ਾਨ ਹੋ ਰਿਹਾ, ਤਿੰਨ ਤਿੰਨ ਚਾਰ ਚਾਰ ਮਹੀਨੇ ਸੈਲਰੀ ਨਾ ਹੋਊਗੀ ਤੇ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ?
ਜਦੋਂ ਤੁਹਾਨੂੰ ਰੱਖਿਆ ਸੀ, ਕੀ ਕਹਿ ਕੇ ਰੱਖਿਆ ਗਿਆ ਸੀ, ਕਿਸ ਤਰ੍ਹਾਂ ਰੱਖਿਆ?
ਉਦੋਂ ਤੇ ਸਰ ਸਾਨੂੰ ਕਿਹਾ ਗਿਆ ਸੀ ਕਿ ਤੁਹਾਡੀ ਕੰਟੈਕਟ ਬੇਸ 'ਤੇ ਰੱਖਿਆ ਗਿਆ ਵਾ ਤੁਹਾਨੂੰ, ਇਸ ਤਰ੍ਹਾਂ ਵਾ ਕਿ ਸਾਨੂੰ ਕਿਤੇ ਇੱਥੋਂ ਸੋਲਾਂ ਸਤਾਰਾਂ ਹਜ਼ਾਰ ਤੱਕ ਪੇਮੈਂਟ ਦੀ ਸੈਲਰੀ ਦਾ ਹਵਾਲਾ ਦਿੱਤਾ ਗਿਆ ਸੀ ਕਿ ਤੁਹਾਡੀ ਇੰਨੀ ਇੰਨੀ ਪੇਮੈਂਟ ਆਊਗੀ, ਫੰਡ ਕੱਟਿਆ ਜਾਊਗਾ ਇਸ ਤਰ੍ਹਾਂ। ਪਰ ਸਾਨੂੰ ਤੱਕ ਫੰਡ ਜ਼ਰੂਰ, ਹਾਂ ਫੰਡ ਕੱਟਦੇ ਆ, ਉਹ ਵੀ ਕੁਛ ਬਾਰਾਂ ਸੌ ਕੁਛ ਚੌਦਾਂ ਸੌ ਕੁਛ ਕਰਕੇ ਕੱਟਿਆ ਜਾਂਦਾ ਵਾ ਪ੍ਰੋਪਰ, ਤੇ ਉਹ ਵੀ ਸਾਨੂੰ ਕੋਈ ਅਜੇ ਪਤਾ ਨਹੀਂ ਆ ਪੂਰਾ ਉਹਦਾ ਕੀ ਬੈਨੀਫਿਟ ਆ, ਸਾਨੂੰ ਅਜੇ ਤੱਕ ਉਹਦਾ ਪਤਾ ਨਹੀਂ ਲੱਗਾ।
ਹੁਣ ਕਿੰਨੇ
ਨਾਮ ਸ਼ਿਵਮ ਬੱਗਾ ਹੈ, ਮੈਂ ਐਜ਼ ਏ ਹੈਲਪਰ ਜੁਆਇਨਿੰਗ ਕੀਤੀ ਹੋਈ ਹੈ AamAdmiClinic 'ਚ। ਹਾਂਜੀ,
ਤੇ ਕੀ ਮ- ਤੁਹਾਡੀ ਹੈਗੀ ਸਮੱਸਿਆ ਕੀ ਆ ਰਹੀ?
ਸਮੱਸਿਆ ਸਰ ਇਹ ਹੋ ਗਈ ਹੈ, ਚਾਰ ਮਹੀਨੇ ਆ, ਸਾਨੂੰ ਚੌਥਾ ਮਹੀਨਾ ਲੱਗ ਗਿਆ ਵਾ। ਮਤਲਬ ਸਾਡੀ ਤਿੰਨ ਮਹੀਨਿਆਂ ਤੋਂ ਸੈਲਰੀ ਨਹੀਂ ਆ ਰਹੀ, ਸਾਨੂੰ ਗੁੰਮਰਾਹ ਕੀਤਾ ਜਾ ਰਿਹਾ। ਕਦੀ ਇੱਧਰ ਧੱਕੇ ਖਾ, ਕਿਸੇ ਇਹ ਦਫ਼ਤਰ ਦੇ ਧੱਕੇ ਖਾ, ਕਦੀ ਉਹ ਦਫ਼ਤਰ ਦੇ ਧੱਕੇ ਖਾ, ਕਦੀ ਚੰਡੀਗੜ੍ਹ ਧੱਕੇ ਖਾ, ਅਸੀਂ ਐਨ ਐਚ ਐਮ ਤੱਕ ਧੱਕੇ ਖਾ ਕੇ ਅਸੀਂ ਹਾਰ ਕੇ ਅੱਜ ਤੁਹਾਨੂੰ ਕਿ ਪ੍ਰੈਸ ਥਾਈਂ ਆਪਾਂ ਰੂਬਰੂ ਹੋਏ ਹਾਂ।
ਹਾਂ,
ਕਿ ਸਾਡਾ ਇੰਨਾ ਗੁੰਮਰਾਹ ਕੀਤਾ ਗਿਆ, ਸਾਨੂੰ ਕੋਈ ਸੈਲਰੀ ਨਹੀਂ ਦੇ ਰਹੀ, ਸਾਨੂੰ ਕੋਈ ਆਸ਼ਵਾਸਨ ਨਹੀਂ ਦੇ ਰਿਹਾ ਕਿ ਸਾਡੀ ਸੈਲਰੀ ਅੱਜ ਆ ਜਾਏਗੀ, ਕੱਲ੍ਹ ਆ ਜਾਏਗੀ, ਕੋਈ ਸਾਨੂੰ ਕੁਛ ਨਹੀਂ ਦੱਸ ਰਿਹਾ। ਸਾਡਾ ਬਹੁਤ ਬੁਰਾ ਹਾਲ ਹੈ। ਸਾਡਾ ਰੋਜ਼ਗਾਰ ਮਤਲਬ ਬਿਲਕੁਲ ਰੋਜ਼ਗਾਰ ਵੀ ਸਾਡਾ ਸਰ ਇਹੀ ਹੈ, ਹੋਰ ਕੋਈ ਅਸੀਂ ਸਰ ਜੋਬ ਵੀ ਨਹੀਂ ਕਰਦੇ। ਜੇ ਅਸੀਂ ਸਰ ਥੋੜ੍ਹਾ ਜਿਹਾ ਲੇਟ ਆਉਂਦੇ, ਡਾਕਟਰ ਸਾਹਿਬ ਜਿਸ ਤਰ੍ਹਾਂ ਲੇਟ ਆਉਂਦੇ ਆ, ਤਾਂ ਸਾਡੇ ਉਹ ਵੀ ਐਬਸੈਂਟ ਲਾ ਦਿੰਦੇ ਆ, ਸਾਨੂੰ ਕਿਟ ਕਿਟ ਕਰਦੇ ਆ, ਅਤੇ ਨਾ ਸਾਨੂੰ ਕੋਈ ਸਰ ਉੱਧਰੋਂ ਵੀ ਕੋਈ ਫਾਈਨੈਂਸ਼ੀਅਲੀ ਹੈਲਪ ਹੋ ਰਹੀ ਹੈ, ਕਿਤੋਂ ਵੀ ਨਹੀਂ ਸਰ ਹੋ ਰਹੀ।
ਕੀ ਕੰਮ ਕੀ ਹੈ ਤੁਹਾਡਾ ਉੱਥੇ ਸਾਰਾ? ਕਾ- ਕੀ ਕੀ ਕੰਮ ਕਰਦੇ ਹੋ ਤੁਸੀਂ?
ਸਰ ਐਜ਼ ਹੈਲਪਰ ਜੈਸੇ ਦਵਾਈਆਂ ਜਿਸ ਤਰ੍ਹਾਂ ਆਉਂਦੀਆਂ, ਟਰੱਕ ਆਉਂਦੇ ਆ, ਦਵਾਈਆਂ ਜਿਸ ਤਰ੍ਹਾਂ ਉਤਾਰਦੇ ਆ, ਅਸੀਂ ਉਤਾਰਨੀ ਹੈ, ਸਫਾਈ ਸੇਰ ਕਰਨੀ ਹੈ। ਜਿੱਦਾਂ ਕੋਈ ਡਾਕਟਰ ਦਾ ਕੰਮ ਹੈ, ਕੋਈ ਸਮੋਸੇ ਲੈ ਆ, ਕੁਛ ਲੈ ਆ, ਸਾਰਾ ਕੁਛ ਸਾਡੇ ਕੋਲ ਸਰ ਕਰਾਉਂਦੇ ਆ। ਨਵੇਂ ਨਵੇਂ ਸਰ ਅਸੀਂ ਆਏ ਹਾਂ, ਸਾਨੂੰ ਕਹਿੰਦੇ ਸੀ ਸੈਂਪਲ ਕੱਢੋ, ਅਸੀਂ ਤਾਂ ਸੈਂਪਲ ਤੱਕ ਸਰ ਕੱਢੇ ਆ। ਕਿ ਮਤਲਬ ਜਿਹੜੇ ਲੋਕਾਂ ਦੇ ਕੰਮ, ਜਿਸ ਤਰ੍ਹਾਂ ਹੁਣ ਕੋਈ ਮੈਡਮ ਨਹੀਂ ਸਾਡੀ ਕੋਈ ਆਈ, ਕੋਈ ਦੂਜਾ ਨਹੀਂ ਆਇਆ, ਸਾਨੂੰ ਕਹਿੰਦੇ ਐਂਟਰੀਆਂ ਕਰ, ਅਸੀਂ ਉਹਨਾਂ ਦੇ ਕੰਮ ਵੀ ਕਰਦੇ ਹਾਂ ਅਤੇ ਸਾਨੂੰ ਉਹਨਾਂ ਦੇ ਕੰਮ ਕਰ ਕਰਕੇ ਵੀ ਅਤੇ ਸਾਨੂੰ ਫਿਰ ਸਾਡੀ ਸੈਲਰੀ ਨਾ ਮਿਲੇ ਤਾਂ ਸਾਡੇ ਲਈ ਬਹੁਤ ਬੁਰਾ।
ਸਰਕਾਰ ਤੇ ਕਹਿੰਦੇ ਇਹ ਬੜਾ ਵਧੀਆ ਕੰਮ ਕੀਤਾ ਜੀ AamAdmiClinic ਖੋਲ ਕੇ।
ਸਰ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਸੀ, ਇਹਨਾਂ ਨੂੰ ਨਿੰਦਾ ਨਹੀਂ ਕਰਦੇ ਕੰਮ ਦੀ, ਕੰਮ ਉਹਨਾਂ ਨੇ ਬਹੁਤ ਵਧੀਆ ਕੀਤਾ। ਬਾਕੀ ਸਰ ਸਾਡੀ ਸੈਲਰੀ ਕਿਉਂ ਲੇਟ ਹੋ ਰਹੀ ਹੈ? ਡਾਕਟਰਾਂ ਦਾ ਲੱਖ ਲੱਖ ਪੈ ਰਿਹਾ, ਸਾਰੇ ਬੰਦੇ ਫੇਕ ਜੋ ਵੀ ਐਂਟਰੀਆਂ ਇਹਨਾਂ ਦੀਆਂ ਪੈਂਦੀਆਂ, ਸਾਰਾ ਕੁਛ ਇਹਨਾਂ ਦਾ ਲੱਖ ਲੱਖ ਪੈ ਰਿਹਾ। ਸਾਡਾ ਕਿਉਂ ਇੱਕ ਨੌ ਹਜ਼ਾਰ ਰੁਪਈਆ ਸਾਨੂੰ ਚੁੱਭਦਾ ਪਿਆ ਪੰਜਾਬ ਸਰਕਾਰ ਨੂੰ? ਸਾਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ।
ਜੇ ਸਰਕਾਰ ਨੇ ਤੁਹਾਡੀ ਤਨਖਾਹਾਂ ਸਮੇਂ ਸਿਰ ਨਹੀਂ ਦਈਆਂ, ਤੁਹਾਡਾ ਅਗਲਾ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਇਹੀ ਹੋਏਗਾ ਸਰ, ਆਪਾਂ ਆਪਣੇ ਬੀਵੀ ਬੱਚੇ ਲੈ ਕੇ ਅਸੀਂ ਫਿਰ ਇਹਨਾਂ ਦੇ ਇੱਥੇ ਦਰਬਾਰ ਦੇ ਨਾਲ ਘਰੇ ਦੇ ਬਾਹਰ ਬਹਿ ਜਾਂਗੇ। ਹੋਰ ਸਰ ਕੀ ਕਰ ਸਕਦੇ ਹਾਂ? ਸਰ ਸਾਡੇ ਕੋਲ ਸਰ ਹੁਣ ਰੋਜ਼ ਪੈਸੇ ਨਹੀਂ ਹੈ, ਕਦੀ ਕਿਸੇ ਕੋਲ ਫੜੀਏ ਰੋਜ਼, ਕਦੀ ਕਿਸੇ ਕੋਲ ਫੜੀਏ ਪੈਸੇ, ਸਾਡਾ ਬਹੁਤ ਬੁਰਾ ਹਾਲ ਹੈ। ਅਸੀਂ ਵਿਆਜੀ ਪੈਸੇ, ਮੈਂ ਵੀਹ ਹਜ਼ਾਰ ਰੁਪਈਆ ਯਕੀਨ ਕਰੋ ਚੁੱਕ ਲਿਆ ਅਤੇ ਮੈਨੂੰ ਇੰਨਾ ਪਤਾ ਮੇਰਾ ਡੇਢ ਸਾਲ ਦੋ ਸਾਲ ਬਾਅਦ ਵਿਆਜੀ ਪੈਸਾ ਨਹੀਂ ਉਤਰਨਾ। ਡੇਢ ਸਾਲ ਮੈਨੂੰ ਲੱਗ ਜਾਏਗਾ ਵੀਹ ਹਜ਼ਾਰ ਰੁਪਈਆ ਜਿਹੜਾ ਮੈਂ ਚੁੱਕਿਆ ਅਤੇ ਮੈਨੂੰ ਉਤਾਰ ਦੇ ਉਤਾਰ ਦੇ, ਮੈਨੂੰ ਪਤਾ। ਅਤੇ ਉਹ ਗਰੀਬ ਬੰਦਾ ਕਿੱਥੋਂ ਸਰ ਕੀ ਨਾਮ ਇੰਨੇ ਪੈਸੇ ਉਤਾਰੇਗਾ?
ਹੁਣ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਅਸੀਂ ਹੱਥ ਜੋੜ ਕੇ ਕਿ ਸਾਡੀ ਸੈਲਰੀ ਸਰ ਟਾਈਮ ਤੋਂ ਟਾਈਮ ਦਿੱਤੀ ਜਾਵੇ, ਇੱਕ ਤਰੀਕ ਸਰ ਸਾਡਾ ਮਿੱਥੀ ਜਾਵੇ, ਜਿਹੜੀ ਸਰ ਸਾਨੂੰ ਇਹ ਹਰ ਵਾਰੀ ਸਰ ਕਦੀ ਛੱਬੀ, ਕਦੀ ਸਤਾਈ, ਕਦੀ ਪੰਜੀ, ਕਦੀ ਵੀਹ, ਮਤਲਬ ਸਰ ਸਾਡੀ ਡੇਢ ਡੇਢ ਮਹੀਨੇ, ਦੋ ਦੋ ਮਹੀਨੇ ਤਨਖਾਹ ਸਰ ਥੱਲੇ ਰੱਖ ਕੇ ਸਾਨੂੰ ਕੀ ਨਾਮ ਕੰਮ ਕਰਾਉਂਦੇ ਸਾਡੇ ਕੋਲ। ਐਡਾ ਸਰ ਇਹਨਾਂ ਨੇ ਸਾਡਾ ਬੁਰਾ ਹਾਲ ਕੀਤਾ ਹੈ।